ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵਾਂ ਵਿਸ਼ਾ ਵਿਚਾਰ ਲਈ ਆਰੰਭ ਕਰਦੇ ਹਾਂ। ਇਹ ਜਗ ਮੀਤ ਨ ਦੇਖਿਓ ਕੋਈ। ਇਹ ਪਾਵਨ ਪੰਕਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਉਚਾਰਨ ਕੀਤੀ ਹੋਈ ਸੋਰਠ ਰਾਗ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸੁਭਾਇਮਾਨ ਹੈ। ਸ਼ਬਦ ਸ਼ਬਦ ਦੀ ਪਹਿਲੀ ਪੰਕਤੀ ਹੈ, ਇਹ ਜਗ ਮੀਤ ਨ ਦੇਖਿਓ ਕੋਈ। ਬਈ ਇਸ ਸੰਸਾਰ ਦੇ ਵਿੱਚ, ਇਸ ਜਗਤ ਦੇ ਵਿੱਚ ਕੋਈ ਸੱਚਾ ਮੀਤ ਨਹੀਂ ਦਿਸਿਆ। ਸਗਲ ਜਗਤ ਆਪਣਾ ਸੁਖ ਲਾਗਿਓ, ਸਾਰਾ ਸੰਸਾਰ ਹੀ ਆਪਣੇ ਸੁੱਖ ਪਿੱਛੇ ਲੱਗਾ ਹੋਇਆ, ਸਾਰੇ ਸੰਸਾਰ ਦੇ ਜੀਵ ਆਪਣੇ ਆਪਣੇ ਸੁੱਖ ਪਿੱਛੇ ਲੱਗੇ ਹੋਏ, ਦੁੱਖ ਮੈਂ ਸੰਗ ਨਾ ਹੋਈ, ਤੇ ਦੁੱਖ ਵੇਲੇ ਕੋਈ ਸੰਗੀ ਸਾਥੀ ਨਹੀਂ ਬਣਦਾ। ਇਹ ਜਗ ਮੀਤ ਨਾ ਦੇਖੋ ਕੋਈ। ਮਤਲਬ ਇਸ ਤਰ੍ਹਾਂ ਦੇ ਭਾਵ ਕਿ ਜਿਸ ਤਰ੍ਹਾਂ ਇਸ ਸੰਸਾਰ ਵਿੱਚ ਕੋਈ ਸਾਰੇ ਹੀ ਬੇਵਫਾ ਹੀ ਹਨ, ਕੋਈ ਕਿਸੇ ਨਾਲ ਪਿਆਰ, ਕੋਈ ਕਿਸੇ ਨਾਲ ਵਫਾ ਨਹੀਂ ਕਰਦਾ। ਕਈ ਦਫਾ ਇਸ ਸ਼ਬਦ ਦੀ ਵਿਆਖਿਆ ਕਈਆਂ ਪ੍ਰਚਾਰਕਾਂ ਕੋਲੋਂ ਸੁਣਨ ਵਿੱਚ ਆਈ ਮੀਡੀਏ ਰਾਹੀਂ, ਤਾਂ ਤਕਰੀਬਨ ਇਸ ਸ਼ਬਦ ਦੀ ਵਿਆਖਿਆ ਕਰਦੇ ਹਾਂ, ਕਿਉਂਕਿ ਇਹ ਸ਼ਬਦ ਦਾ ਮੁੱਖ ਭਾਵ ਹੈ ਰਹਾਉ ਵਾਲੀ ਪੰਕਤੀ ਹੈ। ਜਾਣੀ ਮੁੱਖ ਗੱਲ ਇਸ ਸ਼ਬਦ ਵਿੱਚ ਇਹੋ ਹੀ ਹੈ ਕਿ ਇਸ ਸੰਸਾਰ ਦੇ ਵਿੱਚ ਕੋਈ ਕਿਸੇ ਦਾ ਮਿੱਤਰ ਨਹੀਂ, ਸਾਰੇ ਹੀ ਆਪਣੇ ਸੁੱਖ ਪਿੱਛੇ ਹੀ ਤੁਹਾਡੇ ਨਾਲ ਮਿੱਤਰਤਾ ਗੰਢੀ ਬੈਠੇ ਨੇ। ਜਦੋਂ ਤੁਹਾਡੇ ਕੋਲ ਕੋਈ ਸੁੱਖ ਨਾ ਰਿਹਾ ਤੇ ਉਹ ਛੱਡ ਕੇ ਪਾਸੇ ਹੋ ਜਾਣਗੇ, ਦੁੱਖ ਵੀ ਤੁਹਾਡੀ ਕੋਈ ਸਹਾਇਤਾ ਨਹੀਂ ਕਰੇਗਾ। ਤੋ ਇਸ ਵਿਆਖਿਆ ਵਿੱਚ ਨਾਲ ਅਸੀਂ ਜਿਹੜੇ ਗੁਰਬਾਣੀ ਦੇ ਹੋਰ ਪ੍ਰਮਾਣ ਪ੍ਰਯੋਗ ਕਰਕੇ ਇਸ ਦੀ ਵਿਆਖਿਆ ਵਿੱਚ ਵਿਸਥਾਰ ਕਰਦੇ ਹਾਂ, ਉਹਦੇ ਵਿੱਚ ਵੀ ਅਸੀਂ ਇਹੋ ਜਿਹੀ ਬਾਣੀਆਂ ਵਿਚਾਰਾਂ ਵਿੱਚ ਸਰਵਣ ਕਰਦੇ ਹਾਂ। ਜੋ ਸੰਸਾਰੈ ਕੇ ਕੁਟੁੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣਾ ਸੁਆਇ ਮਿਲਾਸਾ। ਭਾਈ ਜਿਹੜੇ ਸੰਸਾਰ ਦਾ ਖਾਨਦਾਨ, ਕੁਟੁੰਬ, ਰਿਸ਼ਤੇਦਾਰੀ, ਮਿੱਤਰ, ਭਾਈ ਤੈਨੂੰ ਦਿਸ ਰਹੇ ਨੇ, ਇਹ ਸਭ ਆਪਣੇ ਸੁਆਇ ਮਿਲਾਸਾ, ਸਭ ਆਪਣੇ ਸਵਾਰਥ ਲਈ ਤੇਰੇ ਨਾਲ ਮਿਲਦੇ ਜੁਲਦੇ, ਤੇਰੇ ਨਾਲ ਸੰਗ ਬਣਾਈ ਬੈਠੇ ਨੇ। ਜੋ ਸੰਸਾਰੈ ਕੇ ਕੁਟੁੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਆਇ ਮਿਲਾਸਾ। ਸਿਰਫ ਆਪਣੇ ਸੁਆਇ, ਆਪਣੇ ਸਵਾਰਥ ਲਈ ਤੇਰੇ ਨਾਲ ਮਿਲਦੇ ਨੇ। ਜਿਸ ਦਿਨ ਉਨਕਾ ਸੁਆਇ ਹੋਏ ਨਾ ਆਵੇ, ਜਿਸ ਦਿਨ ਉਹਨਾਂ ਦਾ ਕੋਈ ਸਵਾਰਥ ਪੂਰਾ ਨਾ ਹੋਇਆ ਤੇਰੇ ਕੋਲੋਂ ਜਾਂ ਨਾ ਹੋ ਸਕਿਆ, ਤਿਤ ਦਿਨ ਨੇੜਾ ਕੋ ਨਾ ਢੁਕਾਸਾ। ਉਸ ਦਿਨ ਤੇਰੇ ਨੇੜੇ ਕਿਸੇ ਨੇ ਨਹੀਂ ਢੁਕਣਾ। ਤੇਰੇ ਕੋਲੋਂ ਕੋਈ ਸਵਾਰਥ ਪੂਰੇ ਹੋ ਰਹੇ ਨੇ ਜਾਂ ਉਹਨਾਂ ਦੀ ਉਮੀਦ ਹੈ ਤਾਂ ਹੀ ਤੇਰੇ ਨੇੜੇ ਕੋਈ ਢੁਕਿਆ ਦਾ, ਨਹੀਂ ਤੇ ਨਹੀਂ। ਭਾਈ ਬੰਧ ਕੁਟੁੰਬ ਸਹੇਰਾ, ਉਹ ਵੀ ਲਾਗੇ ਕਾਢ ਸਵੇਰਾ। ਜਿਤਨੇ ਭਾਈ ਮਿੱਤਰ ਸਭ ਉਹ ਵੀ ਤੇਰੇ ਨਾਲ ਤਾਂ ਹੀ ਲੱਗੇ ਨੇ ਬਾਈ ਉਹਨਾਂ ਨੂੰ ਕੋਈ ਆਪਣੀ ਗਰਜ਼ ਹੈ। ਘਰ ਕੀ ਨਾਰ ਉਰੇ ਤਨ ਲਾਗੀ, ਆਪਣੀ ਇਸਤਰੀ ਜਿਹੜੀ ਕਿ ਦਿਲ ਨਾਲ ਲੱਗ ਕੇ ਰਹਿੰਦੀ ਹੈ, ਸੀਨੇ ਨਾਲ ਲੱਗ ਕੇ ਰਹਿੰਦੀ ਹੈ, ਉਰੇ ਤਨ ਲਾਗੀ, ਉਹ ਤੋਂ ਭੂਤ ਭੂਤ ਕਰ ਭਾਗੀ। ਉਹ ਵੀ ਤੇਰਾ ਸਰੀਰ ਤੇ ਆ ਗਈ, ਭੂਤ ਭੂਤ ਆਖ ਕੇ ਤੇਰੇ ਕੋਲ ਦੂਰ ਹੋ ਗਈ।
ਭਗਤ ਰਵਿਦਾਸ ਜੀ ਦੇ ਪਾਵਨ ਬਚਨ ਹਨ। ਫਿਰ ਕਾਮਨ ਲੋੜੈ ਸੋਇਨਾ ਰੂਪਾ, ਮਿੱਤਰ ਲੋੜਨ ਸੁਖਾ ਦਾਤਾ। ਕਾਮਨ ਹੋ ਗਏ ਇੱਥੇ ਇਸਤਰੀ, ਆਪਣੀ ਘਰ ਦੀ ਨਾਰ, ਲੋੜੈ ਸੋਇਨਾ ਰੂਪਾ, ਉਹ ਤੁਹਾਡੇ ਕੋਲੋਂ ਆਸ ਰੱਖਦੀ ਹੈ ਵੀ ਮੈਨੂੰ ਸੋਨੇ ਤੇ ਚਾਂਦੀ ਦੇ ਆ ਕੇ ਗਹਿਣੇ ਆਦਿ ਹਾਰ ਸ਼ਿੰਗਾਰ ਮੈਨੂੰ ਬਣਾ ਕੇ ਦੇਵੇ। ਮਿੱਤਰ ਲੋੜਨ ਸੁਖਾ ਦਾਤਾ, ਜਿਹੜੇ ਦੋਸਤ ਮਿੱਤਰ ਹਨ ਉਹ ਦੋਸਤੀ ਗੰਢੀ ਬੈਠੇ ਨੇ ਵੀ ਇਹਦੇ ਕੋਲ ਕੋਈ ਬੈਠ ਕੇ ਇਹਦੇ ਕੋਲ ਕੋਈ ਖਾਈਏ ਪੀਏ ਔਰ ਖਾਣ ਪੀਣ ਦੀਆਂ ਮੌਜਾਂ ਕਰੀਏ। ਪਰ ਨਾਨਕ ਪਾਪ ਕਰੇ ਤਿਨ ਕਾਰਨ, ਹੇ ਨਾਨਕ, ਹੇ ਬੰਦਿਆ, ਤੂੰ ਉਹਨਾਂ ਦੇ ਕਾਰਨ ਪਾਪ ਕਰਦਾ ਹੈ, ਰਿਸ਼ਵਤਾਂ ਖਾਂਦੇ, ਚੋਰ ਬਜ਼ਾਰੀ ਕਰਦੇ, ਨਾਜਾਇਜ਼ ਕਮਾਈ ਕਰਦੇ, ਤਾਂ ਕਿ ਮੈਂ ਉਹ ਜਨਾਨੀ ਦੀਆਂ ਸੋਨੇ ਰੂਪੇ ਦੀਆਂ ਆਸਾਂ ਪੂਰੀਆਂ ਕਰ ਸਕਾਂ, ਮਿੱਤਰਾਂ ਦੋਸਤਾਂ ਨੂੰ ਖਿਲਾ ਪਿਲਾ ਕੇ ਖੁਸ਼ ਕਰ ਸਕਾਂ, ਮੇਰੀ ਮਿੱਤਰਤਾ ਬਣੀ ਰਹੇ। ਪਾ ਨਾਨਕ ਪਾਪ ਕਰੇ ਤਿਨ ਕਾਰਨ, ਉਹਨਾਂ ਕਾਰਨ ਤੂੰ ਪਾਪ ਕਰਦਾ, ਜਾਸੀ ਜਮਪੁਰ ਬੰਧ ਦਾਤਾ। ਪਰ ਤੂੰ ਤੇ ਜਮਪੁਰ ਬੱਧਾ ਹੋਇਆ ਜਾਏਗਾ, ਜਿਵੇਂ ਕੈਦੀ ਜਾਂਦਾ ਹੈ, ਬਈ ਤੂੰ ਮਾੜੇ ਕਰਮ ਕੀਤੇ ਨੇ। ਸੰਸਾਰੀ ਮਿੱਤਰਤਾ ਕਾਇਮ ਰੱਖਣ ਵਾਸਤੇ ਸੰਸਾਰੀ ਰਿਸ਼ਤੇ ਨਾਤਿਆਂ ਪਿੱਛੇ ਤੂੰ ਹੋਰਨਾਂ ਦਾ ਹੱਕ ਮਾਰਿਆ, ਜਿਹੜਾ ਕਿ ਤੈਨੂੰ ਧਰਮ ਦਾ ਨਿਯਮ ਨਹੀਂ ਸੀ, ਤੇਰਾ ਧਰਮ ਨਹੀਂ ਸੀ। ਤੈਨੂੰ ਗੁਰੂ ਨੇ ਵਰਜਿਆ ਸੀ ਕਿ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਇ, ਗੁਰ ਪੀਰ ਰਾਮਾ ਤਾਂ ਪਰ ਜਾਂ ਮੁਰਦਾਰ ਨਾ ਖਾਏ। ਵੀ ਪਰਾਇਆ ਹੱਕ ਨਹੀਂ ਖਾਣਾ, ਇਹ ਮੁਰਦਾ ਨਹੀਂ ਖਾਣਾ, ਪਰਾਇਆ ਹੱਕ ਨਹੀਂ ਮਾਰਨਾ। ਪਰ ਤੂੰ ਇਹ ਕਰਦਾ ਰਿਹਾ, ਇਸ ਵਾਸਤੇ ਜਾਸੀ ਜਮਪੁਰ ਬੰਧ ਦਾਤਾ, ਤੂੰ ਬੱਧਾ ਹੋਇਆ ਜਮਪੁਰ ਜਾਏਗਾ, ਸਜ਼ਾ ਦੇ ਕਾਬਲ ਹੋਵੇਂਗਾ। ਨੌਵੇਂ ਪਾਤਸ਼ਾਹ ਇੱਕ ਹੋਰ ਸ਼ਬਦ ਵੀ ਬੜਾ ਸੋਹਣਾ ਕਹਿ ਰਹੇ ਨੇ, ਪ੍ਰੀਤਮ ਜਾਣ ਲਿਓ ਮਨ ਮਾਹੀ। ਹੇ ਮੇਰੇ ਮਿੱਤਰੋ, ਆਪਣੇ ਮਨ ਵਿੱਚ ਚੰਗੀ ਤਰ੍ਹਾਂ ਚੀਜ਼ ਜਾਣ ਲਓ, ਸਮਝ ਲਓ। ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸਾਰੇ ਆਪਣੇ ਸੁੱਖ ਪਿੱਛੇ ਲੱਗੇ ਹੋਏ ਨੇ ਤੁਹਾਡੇ ਨਾਲ, ਦੁੱਖ ਵਿੱਚ ਕੋਈ ਤੁਹਾਡਾ ਸਾਥੀ ਨਹੀਂ। ਸਹੀ ਮਾਇਨੇ ਕੋਈ ਕਿਸੇ ਦਾ ਮਿੱਤਰ ਨਹੀਂ, ਸਭ ਆਪਣੇ ਸੁੱਖ ਪਿੱਛੇ ਤੁਹਾਡੇ ਨਾਲ ਮਿੱਤਰਤਾ ਰਿਸ਼ਤੇਦਾਰੀ ਗੰਢੀ ਬੈਠੇ ਨੇ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ। ਸੁੱਖ ਵਿੱਚ ਤੇਰੇ ਦੁਆਲੇ ਘੇਰਾ ਪਾ ਕੇ ਤੇਰੇ ਨੇੜੇ ਆ ਕੇ ਸਾਰੇ ਬੈਠੇ ਰਹਿਣਗੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਤੈਨੂੰ ਕੋਈ ਬਿਪਤਿਆ ਪਈ, ਉਸੇ ਤੇਰੇ ਨੇੜੇ ਕੋਈ ਨਹੀਂ ਆਵੇਗਾ। ਸਭ ਹੀ ਸੰਗ ਛਾੜ ਛਾਡਤ, ਸਾਰੇ ਹੀ ਸੰਗ ਛੱਡ ਜਾਂਦੇ ਨੇ ਉਸਲੇ, ਕੋ ਨਾ ਆਵਤ ਨੇਰੇ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਤ ਸੰਗ ਲਾਗੀ। ਕੋਈ ਗੱਲ ਜਿਹੜੀ ਉੱਪਰ ਅਸੀਂ ਪੜ੍ਹ ਆਏ ਹਾਂ ਭਗਤ ਜੀ ਦੀ ਪੰਕਤੀ ਵਿੱਚੋਂ, ਘਰ ਕੀ ਨਾਰ ਉਰੇ ਤਨ ਲਾਗੀ ਵਾਲੀ, ਉਹੀ ਗੱਲ ਗੁਰੂ ਸਾਹਿਬ ਨੇ ਕਹੀ, ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਤ ਸੰਗ ਲਾਗੀ। ਘਰ ਦੀ ਇਸਤਰੀ ਆਪਣੀ ਜਿਹੜੀ ਸਦਾ ਅੰਗ ਸੰਗ ਰਹਿੰਦੀ ਹੈ। ਜਬ ਵੀ ਹੰਸ ਤਜੀਏ ਕਾਇਆ ਪ੍ਰੇਤ ਪਰ ਪ੍ਰੇਤ ਪ੍ਰੇਤ ਕਰ ਭਾਗੀ। ਜੀਵਾਤਮਾ ਰੂਪੀ ਹੰਸ ਜਦੋਂ ਸਰੀਰ 'ਚ ਉਡਾਰੀ ਮਾਰ ਜਾਂਦਾ ਹੈ ਤੇ ਉਸੇ ਸਰੀਰ ਨੂੰ, ਮੁਰਦੇ ਪਏ ਸਰੀਰ ਨੂੰ ਜਿਹਦੇ ਨਾਲ ਉਹ ਕਲੋਲ ਕਰਦੀ ਰਹਿੰਦੀ ਸੀ, ਅੱਜ ਉਸ ਨੂੰ ਵੀ ਪ੍ਰੇਤ ਪ੍ਰੇਤ ਕਰ ਭਾਗੀ, ਉਹਦੇ ਕੋਲੋਂ ਦੂਰ ਹੋ ਗਈ, ਡਰ ਉਹਦੇ ਕੋਲੋਂ ਡਰਨਾ ਸ਼ੁਰੂ ਹੋ ਗਈ।
ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹ ਲਗਾਇਓ। ਇਹ ਇੱਕ ਵਿਧੀ ਦਾ ਐਸਾ ਵਿਵਹਾਰ, ਇੱਕ ਕੁਦਰਤ ਦਾ ਇੱਕ ਐਸਾ ਭਾਣਾ ਵਰਤਿਆ ਹੋਇਆ ਹੈ, ਇਸੇ ਤਰ੍ਹਾਂ ਦੀ ਖੇਡ ਹੈ ਕਿ ਇਸ ਇਸੇ ਖੇਡ ਨਾਲ ਸਾਡਾ ਨੇਹ ਲੱਗਾ ਰਹਿੰਦਾ, ਸਾਡਾ ਮੋਹ ਪਿਆ ਰਹਿੰਦਾ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਪਰ ਆਖਿਰ ਵਿੱਚ ਇਹਨਾਂ ਚੋਂ ਕੋਈ ਵੀ, ਜਿੰਨਾ ਅਸੀਂ ਮੋਹ ਪਿਆਰ ਪਾ ਕੇ ਬਹਿੰਦੇ ਹਾਂ, ਆਖਿਰ ਸਾਡੇ ਨੇੜੇ ਕੋਈ ਵੀ ਨਹੀਂ ਆਉਂਦਾ, ਸਾਡੇ ਕੰਮ ਨਹੀਂ ਆਉਂਦੀਆਂ ਇਹ ਚੀਜ਼ਾਂ। ਸਾਡੇ ਸਾਨੂੰ ਇਹਦੇ ਇਹਦੇ ਇਹ ਜਿਹੜਾ ਪਿਆਰ ਤੋੜ ਨਹੀਂ ਚੜ੍ਹਦਾ, ਇਹ ਮੋਹ ਤੋੜ ਨਹੀਂ ਚੜ੍ਹਦਾ। ਇੱਥੇ ਜਿਹੜੀ ਇਹ ਗੱਲ ਹੈ, ਘਰ ਕੀ ਨਾਰ ਬਹੁਤ ਹਿਤ ਜਾਂ ਸਿਉ, ਇਹਦਾ ਮਤਲਬ ਇਹ ਨਹੀਂ ਕਿ ਕੇਵਲ ਨਾਰ ਹੀ ਹੈ, ਇਸਤਰੀ ਹੈ ਜਿਹੜੀ ਬੰਦੇ ਦਾ ਛੱਡ ਕੇ ਪਾਸੇ ਬਹਿ ਜਾਂਦੀ ਹੈ। ਮਰਦ ਵੀ ਇਹ ਹਾਲ ਹੈ। ਮਰਦ ਵੀ ਜਿਹੜਾ ਔਰਤ ਨਾਲ ਇੰਨੀਆਂ ਕਲੋਲਾਂ ਕਰਦਾ, ਪਿਆਰ ਮੁਹੱਬਤ ਕਰਦਾ, ਜਦੋਂ ਗੁਜ਼ਰ ਜਾਏ ਤੇ ਉਹ ਵੀ ਕਾਢੋ ਕਾਢੋ ਵਾਲੀ ਵੇਟ ਹੀ ਕਰਦਾ ਵੀ ਕਿਹੜੇ ਵੇਲੇ ਰਿਸ਼ਤੇਦਾਰ ਢੁੱਕਣ ਦੇ, ਕਿਹੜੇ ਸੰਸਕਾਰ ਦਾ ਟਾਈਮ ਹੋਵੇ ਤੇ ਮੈਂ ਹੁਣ ਕੱਢਾਂ, ਕਿ ਹੁਣ ਇਹ ਮੇਰੇ ਘਰ ਰਹਿਣ ਜੋਗੀ ਨਹੀਂ ਹੈ। ਜਿਹੜੀ ਬੜੇ ਸੋਹਣੇ ਹਾਰਾਂ ਸ਼ਿੰਗਾਰਾਂ ਵਿੱਚ ਲੱਦੀ ਹੋਈ, ਸੂਟਾਂ ਵਿੱਚ, ਪਾਲਕੀਆਂ ਵਿੱਚ, ਕਾਰਾਂ ਵਿੱਚ ਬਿਠਾ ਕੇ ਜਿਹੜੀ ਇਸਤਰੀ ਬੜੇ ਪਿਆਰ ਨਾਲ ਲਿਆਂਦੀ ਹੁੰਦੀ ਹੈ, ਉਸੇ ਨੂੰ ਘਰੋਂ ਬੰਦਾ ਕੱਢ ਦਿੰਦਾ। ਉਹੋ ਜਿਹੇ ਕੀਮਤੀ ਕੱਪੜੇ ਨਹੀਂ ਹੁੰਦੇ, ਉਹ ਉਸਦੇ ਗਹਿਣੇ ਨਹੀਂ ਹੁੰਦੇ। ਬੰਦਾ ਵੀ ਇਸ ਤਰ੍ਹਾਂ ਹੀ ਕਰਦਾ। ਯਾਨੀ ਇਹ ਇਨਸਾਨੀ ਵਤੀਰਾ। ਇੱਥੇ ਅਗਰ ਨਾਰ ਦੀ ਗੱਲ ਕੀਤੀ, ਇਹਦਾ ਮਤਲਬ ਇਹ ਨਹੀਂ ਕਿ ਮਰਦ ਵਫਾਦਾਰ ਹੁੰਦਾ ਸਭ। ਇੱਥੇ ਮਰਦ ਵੀ ਉਹੀ, ਉਸ ਨੂੰ ਵੀ ਵੈਸਾ ਹੀ ਸਲੂਕ ਕਰਨਾ ਪੈਂਦਾ। ਇਹ ਕੁਦਰਤੀ ਇੱਕ ਵਿਵਹਾਰ ਹੈ, ਇਹ ਵਿਧ ਬਣੀ ਪਈ ਹੈ ਕਿ ਕੋਈ ਨਹੀਂ ਰੱਖ ਸਕਦਾ ਤੇ ਘਰੇ ਨਾ ਰੱਖੇ ਕੋਈ। ਜਦੋਂ ਉਹ ਟਾਈਮ ਆਉਂਦਾ, ਕੋਈ ਨਹੀਂ ਰੱਖ ਸਕਦਾ ਘਰ। ਪਿਆਰੇ ਤੋਂ ਪਿਆਰਾ ਰਿਸ਼ਤਾ, ਖਾਲੀ ਇਸਤਰੀ ਬੱਚੇ ਦੀ ਕਿਉਂ ਕਹੀ ਹੈ? ਬੱਚੇ ਕਿੰਨੇ ਪਿਆਰੇ ਹੁੰਦੇ ਹਨ। ਮੰਗ ਮੰਗ ਕੇ ਲਏ ਬੱਚੇ ਵੀ ਜਦੋਂ ਉਹਨਾਂ ਦੇ ਸਵਾਸ ਅਗਰ ਨਿਕਲ ਜਾਣ, ਖੁਦਾ ਨਾ ਕਰੇ ਕਿਸੇ ਨਾਲ, ਤੇ ਅਗਰ ਨਿਕਲ ਜਾਣ ਤੇ ਉਹ ਉਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਮ੍ਰਿਤਕ ਸਰੀਰ ਸਮਝ ਕੇ ਤਿਆਗ ਦਿੰਦੇ ਹਾਂ। ਉਸ ਵੇਲੇ ਚਾਰਾ ਕੋਈ ਨਹੀਂ, ਉਹਨਾਂ ਨਾਲ ਪਿਆਰ ਕਰ ਹੀ ਨਹੀਂ ਸਕਦੇ, ਕਰਕੇ ਕਰਾਂਗੇ ਕੀ? ਉਹ ਮਿੱਟੀ ਕਿਸੇ ਕੰਮ ਨਹੀਂ ਆਉਣੀ। ਇਹ ਕੁਦਰਤੀ ਵਿਧ ਹੈ, ਕੁਦਰਤੀ ਇੱਕ ਨਿਯਮ ਹੈ, ਨਾ ਕਿ ਕਿ ਬੰਦੇ ਦੀ ਕੋਈ ਐਸੀ ਕੋਈ ਬੇਵਫਾਈ ਹੈ ਕਿ ਬੰਦਾ ਜਾਣਬੁੱਝ ਕੇ ਕਰਦਾ। ਨਹੀਂ, ਬੰਦਾ ਵੀ ਮਜਬੂਰ ਹੁੰਦਾ, ਕਰੇ ਤੇ ਕਰੇ ਕੀ। ਮੈਂ ਪਾਠ ਕਰ ਰਿਹਾ ਸਾਂ ਤੇ ਪੰਕਤੀ ਆਈ ਬੜੀ ਪਿਆਰੀ, ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਨੋ ਸਦਾ ਦੁਖੇਲਾ। ਬਿਨ ਗੋਬਿੰਦ, ਪਰਮਾਤਮਾ, ਪਰਮਾਤਮਾ ਤੋਂ ਬਿਨਾਂ, ਅਵਰ ਸੰਗ ਨੇਹਾ, ਬਾਕੀ ਕਿਸੇ ਨਾਲ ਵੀ ਤੁਹਾਡਾ ਨੇਹ ਮੋਹ ਪਿਆ ਹੋਇਆ, ਪਿਆਰ ਪਿਆ ਹੋਇਆ, ਉਹ ਜਾਨੋ ਸਦਾ ਦੁਖੇਲਾ, ਉਹ ਜਾਨੋ ਸਦਾ ਤੁਹਾਨੂੰ ਦੁਖੀ ਕਰਕੇ ਤੁਸੀਂ ਦੁਖੀ ਰਹੋਗੇ ਫਿਰ ਉਸ ਮੋਹ ਵਿੱਚ ਫਸੇ ਹੋਏ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਕਹੋ ਨਾਨਕ, ਹੇ ਨਾਨਕ ਆਖ, ਗੁਰ ਇਹ ਬੁਝਾਇਓ, ਗੁਰੂ ਨੇ ਮੈਨੂੰ ਇਹ ਗੱਲ ਬੁਝਾਈ, ਇਹ ਗੱਲ ਸਮਝਾਈ ਹੈ ਕਿ ਪ੍ਰੀਤ ਪ੍ਰਭੂ, ਪ੍ਰਭੂ ਦੀ ਪ੍ਰੀਤ ਹੀ ਸਦ ਕੇਲਾ। ਕੇਲਾ ਮੈਨੇ ਕੇਲਾਂ, ਜਿਹੜੀਆਂ ਮੋਜਾਂ, ਪ੍ਰਭੂ ਦੇ ਪਿਆਰ ਵਿੱਚ ਹੀ ਸਦਾ ਵਾਸਤੇ ਮੋਜਾਂ ਨੇ, ਸਦਾ ਵਾਸਤੇ ਬੰਦਾ ਕੇਲਾਂ ਕਰਦਾ, ਖੇਡਾਂ ਕਰ ਸਕਦਾ, ਖੁਸ਼ ਰਹਿ ਸਕਦਾ। ਬਾਕੀ ਸਾਰੀਆਂ ਪ੍ਰੀਤਾਂ ਜਿਹੜੀਆਂ ਨੇ, ਬਾਕੀ ਸਾਰੇ ਨੇਹ ਜਿਹੜੇ ਨੇ, ਇਹ ਦੁੱਖ ਦੇਣ ਵਾਲਾ ਹੀ ਨੇ।
ਮੈਂ ਬੜਾ ਸੋਚਣ 'ਚ ਪੈ ਗਿਆ ਕਿ ਪੁਰਾਤਨ ਗੁਰਸਿੱਖਾਂ ਦੀ ਅਗਰ ਜੀਵਨੀ ਦੇਖੋ ਤਾਂ ਕਹਿੰਦੇ ਨੇ, ਇੱਕ ਕਵਿਤਾ ਵਿੱਚ ਮੈਂ ਇੱਕ ਬੋਲ ਪੜ੍ਹੇ ਸਨ ਕਿ ਸਿੰਘ ਸਿੰਘ ਪੈ ਵਾਰਤ ਜਾਨ, ਸਿੱਖ ਸਿੱਖ ਪਰ ਜਾਨ ਵਾਰਦਾ ਸੀ, ਕੁਰਬਾਨ ਕਰਦਾ ਸੀ। ਸਾਡੇ ਜਰਨੈਲ ਅੱਗੇ ਹੋ ਕੇ ਲੜਦੇ ਸਨ ਆਪਣੀ ਫੌਜਾਂ ਕੋਲੋਂ ਔਰ ਇੱਕ ਦੂਜੇ ਪਿੱਛੇ ਜਾਨ ਦੇ ਦਿੰਦੇ ਸਨ। ਉਹ ਵੀ ਤੁਹਾਨੂੰ ਇਤਿਹਾਸਕ ਵਾਕਿਆ ਯਾਦ ਹੋਣਾ ਕਿ ਗੁਰੂ ਸਾਹਿਬ ਨੇ ਕਿਹਾ ਰਫਲ ਪਰਖਣੀ ਹੈ, ਤੇ ਭਾਈ ਡੱਲੇ ਦਾ ਤਾਂ ਕੋਈ ਫੌਜੀ ਅੱਗੇ ਨਾ ਆਇਆ, ਬੜੇ ਬੜੇ ਡੋਲਿਆਂ ਵਾਲੇ। ਪਰ ਜਦੋਂ ਗੁਰੂ ਜੀ ਨੇ ਸਿੱਖਾਂ ਲਈ ਸੁਨੇਹਾ ਭੇਜਿਆ ਤੇ ਪਿਓ ਪੁੱਤਰ ਦੋਏ ਦਸਤਾਰਾਂ ਸਜਾਉਂਦੇ ਦੌੜ ਕੇ ਆ ਕੇ ਸਾਹਮਣੇ ਖੜੇ ਹੋ ਗਏ। ਕਦੇ ਪਿਓ ਅੱਗੇ ਹੋਵੇ ਤੇ ਕਦੇ ਪੁੱਤਰ ਅੱਗੇ ਹੋਵੇ ਕਿ ਮੇਰੀ ਵਾਰੀ ਆਵੇ। ਇੱਕ ਦੂਜੇ ਤੋਂ ਅੱਗੇ ਹੋ ਕੇ ਸ਼ਹੀਦੀ ਲਈ ਤਿਆਰ ਨੇ। ਪਿਓ ਕਹਿੰਦਾ ਵੀ ਪੁੱਤਰ ਜਵਾਨ ਆ, ਇਹਦਾ ਅਜੇ ਖਾਣ ਪੀਣ ਦਾ ਸਮਾਂ ਜੀ, ਮੈਂ ਖਾ ਪੀ ਚੁੱਕਿਆ, ਮੇਰੇ ਤੇ ਰਫਲ ਪਰਖੋ। ਤੇ ਪੁੱਤਰ ਕਹਿੰਦਾ ਜੀ ਮੈਂ ਅਜੇ ਅਣਜਾਣ ਹਾਂ, ਮੈਨੂੰ ਇੰਨੀ ਸਮਝ ਨਹੀਂ, ਮੇਰਾ ਪਿਤਾ ਬਜ਼ੁਰਗ ਹੈ, ਤਜਰਬੇਕਾਰ ਹੈ, ਇਸ ਇਸ ਨੂੰ ਜੀਣ ਦਿਓ ਤੇ ਮੈਨੂੰ ਮੇਰੀ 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 ਮੈਂ ਕੁਰਬਾਨੀ ਦੇਣ ਲਈ ਤਿਆਰ ਹਾਂ। ਤੋ ਇਸ ਤਰ੍ਹਾਂ ਇੱਕ ਦੂਜੇ ਦੀ ਬਚਾਅ ਵਿੱਚ ਤੇ ਆਪਣੀ ਕੁਰਬਾਨੀ ਦੇਣ ਵਾਸਤੇ ਅੱਗੇ ਦੌੜਦੇ ਨੇ। ਜਿਹੜਾ ਪਿਤਾ ਫੌਜ ਵਿੱਚ ਭਰਤੀ ਹੈ, ਬਾਰਡਰਾਂ ਤੇ ਲੜ ਰਿਹਾ ਹੈ, ਗੋਲੀਆਂ ਖਾਣ ਵਾਸਤੇ ਵੀ ਤਿਆਰ ਹੈ, ਉਹ ਆਪਣੇ ਪਰਿਵਾਰ ਲਈ ਮਤਲਬੀ ਹੈ, ਉਹ ਆਪਣੇ ਪਰਿਵਾਰ ਨਾਲ ਪਿਆਰ ਨਹੀਂ ਕਰਦਾ। ਪਿਆਰ ਵਿੱਚ ਤੇ ਗਿਆ ਹੋਇਆ ਵਿਚਾਰਾ, ਇਤਨੇ ਕਸ਼ਟ, ਇਤਨੀਆਂ ਔਖੀਆਂ ਟ੍ਰੇਨਿੰਗਾਂ, ਜੰਗਲੀ ਸਫ਼ਰ, ਪਹਾੜੀ ਚੜ੍ਹਾਈਆਂ, ਭਾਰ ਲੱਦੇ ਹੋਏ ਆਪਣੇ ਉੱਪਰ, ਪਿੱਠੂ ਲੱਦੇ ਹੋਏ, ਉਹ ਫੌਜ ਗੋਲੀਆਂ ਖਾਣ ਲਈ ਤਿਆਰ ਹੈ, ਹਰ ਵੇਲੇ ਜਾਨ ਰਿਸਕ ਵਿੱਚ ਹੈ। ਕਿਆ ਉਹ ਵੀ ਆਪਣੇ ਪਰਿਵਾਰ ਦੇ ਲਈ ਝੂਠਾ ਮਿੱਤਰ ਹੀ ਹੈ? ਉਹ ਵੀ ਸਿਰਫ ਸੁੱਖਾਂ ਲਈ ਪਰਿਵਾਰ ਨਾਲ ਜੁੜਿਆ ਹੈ, ਦੁੱਖਾਂ ਵਿੱਚ ਪਰਿਵਾਰ ਦਾ ਸਹਾਇਤਾ ਨਹੀਂ ਕਰਦਾ। ਮੈਂ ਸੋਚਣ ਲੱਗ ਪਿਆ। ਹੁਣ ਹੋਰ ਹੋਰ ਅੱਗੇ ਜਾਓ ਜੀ, ਪੰਜ ਪਿਆਰੇ ਗੁਰੂ ਸਾਹਿਬ ਨੇ ਸੀਸ ਮੰਗੇ, ਉਹ ਸਿਰ ਹੀ ਤਲੀ ਤੇ ਰੱਖ ਕੇ ਆ ਗਏ। ਕਿਆ ਵੀ ਗੁਰੂ ਸਾਹਿਬ ਦੇ ਸੱਚੇ ਮਿੱਤਰ ਨਹੀਂ ਸਨ? ਗੁਰੂ ਸਾਹਿਬ ਨੇ ਬਾਬਾ ਲਹਿਣਾ ਜੀ ਸਾਰੀ ਸੇਵਾ ਵਿੱਚ ਗੁਰੂ ਸਾਹਿਬ ਨੇ ਤਤਪਰ ਰਹੇ। ਭਾਈ ਮਰਦਾਨਾ ਜੀ ਬੜਾ ਲੰਮਾ ਸਾਥ ਗੁਰੂ ਨਾਨਕ ਸਾਹਿਬ ਦਾ ਦਿੱਤਾ। ਤੇ ਕੀ ਇਸ ਇਸ ਜੀਵਨ ਵਿੱਚ ਕੋਈ ਹੈ ਹੀ ਨਹੀਂ ਹੈ ਜਿਹੜਾ ਵਫਾਦਾਰ ਹੋਵੇ? ਸਭ ਝੂਠੇ ਹੀ ਰਿਸ਼ਤੇ ਨੇ, ਸਾਰੇ ਮਤਲਬੀ ਨੇ, ਸਾਰੇ ਸਾਰੇ ਖੁਦਗਰਜ਼ ਨੇ। ਕਿਆ ਇਹ ਅਰਥ ਨਿਕਲਦਾ ਇਹਨਾਂ ਗੱਲਾਂ ਦਾ? ਤੇ ਜਰਾ ਹੋਰ ਡੂੰਘਾਈ ਨਾਲ ਬਾਣੀ ਦੀ ਜਦੋਂ ਵਿਚਾਰ ਸਮਝੀ ਤਾਂ ਅਸਲ ਵਿੱਚ ਅਸੀਂ ਕੋਈ ਵੀ ਵਿਸ਼ਾ ਗੁਰਮਤਿ ਦਾ ਸਮਝਦੇ ਹਾਂ ਨਾ, ਉਹਦੇ 'ਚ ਮੁੱਖ ਇੱਕ ਨਿਸ਼ਾਨਾ ਜਿਹੜਾ ਇਨਸਾਨੀ ਜੀਵਨ ਦਾ, ਉਹਨੂੰ ਸਾਹਮਣੇ ਰੱਖ ਕੇ ਤੇ ਫਿਰ ਵਿਚਾਰ ਕਰੀਏ ਤੇ ਗੱਲ ਸਪਸ਼ਟ ਹੁੰਦੀ ਹੈ। ਮੁੱਖ ਨਿਸ਼ਾਨਾ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਜਿਹੜਾ ਤੇਰਾ ਵੇਲਾ ਜ਼ਿੰਦਗੀ ਦਾ ਮਿਲਿਆ ਨਾ, ਸੋਹਣੀ ਜਿਹੀ ਦੇਹੀ ਮਿਲੀ ਹੈ, ਇਹ ਗੋਬਿੰਦ ਮਿਲਾਪ ਵਾਸਤੇ ਮਿਲੀ ਹੈ, ਕੇਵਲ ਦੁਨਿਆਵੀ ਧੰਦਾਂ ਲਈ, ਦੁਨੀਆ ਵਿੱਚ ਦੁਨੀਆ ਦੇ ਪਿਆਰ ਪਾਲਣ ਲਈ ਨਹੀਂ ਮਿਲੀ। ਇਹ ਮਿਲੀ ਹੈ ਪਰਮਾਤਮਾ ਦੇ ਮਿਲਾਪ ਲਈ। ਤੈਨੂੰ ਬਾਕੀ ਕੰਮਕਾਜ ਵੀ ਕਰਨੇ ਪੈਂਦੇ ਨੇ, ਤੇਰੀ ਮਜਬੂਰੀ ਹੈ, ਲੇਕਿਨ ਜਿਹੜਾ ਤੇਰਾ ਅਸਲੀ ਜ਼ਿੰਦਗੀ ਦਾ ਕਾਜ ਹੈ ਉਹਦੇ ਵਿੱਚ ਇਹ ਕਿਸੇ ਅਵਰ ਕਾਜ ਤੇਰੇ ਕਿਤੈ ਨਾ ਕਾਮ।
ਇਹ ਬਾਕੀ ਕੰਮ ਕਾਜ ਜਿਹੜੇ ਤੇਰੇ ਸਰੀਰ ਦੇ ਲਈ ਤੇਰੀ ਮਜਬੂਰੀ, ਤੈਨੂੰ ਕਰਨੇ ਪੈਂਦੇ ਨੇ, ਰੋਜ਼ੀ ਰੋਟੀ ਕਮਾਉਣੀ ਪੈਂਦੀ ਹੈ, ਘਰ ਕੋਠੇ ਬਣਾਉਣੇ ਪੈਂਦੇ ਨੇ, ਪਰ ਤੇਰਾ ਇਹ ਅਸਲ ਕੰਮ ਨਹੀਂ ਹੈ। ਅਸਲ ਇਹ ਤੇਰੀ ਮਜਬੂਰੀ ਹੈ। ਮਜਬੂਰੀ ਹੈ ਘਰ ਬਣਾਉਣਾ ਪੈਂਦਾ, ਮਜਬੂਰੀ ਹੈ ਕੱਪੜੇ ਪਹਿਨਣੇ, ਮਜਬੂਰੀ ਹੈ ਅੰਨ ਪਾਣੀ ਖਾਣਾ। ਇਹ ਮਨੋਰਥ ਨਹੀਂ, ਇਹ ਮਜਬੂਰੀ ਹੈ। ਮਨੋਰਥ ਹੈ ਉਹ ਪਰਮਾਤਮਾ ਦਾ ਮਿਲਾਪ। ਇਸ ਲਈ ਸਰੰਜਾਮ ਲਾਗ ਭਵਜਲ ਤਰਨ ਕੈ, ਇਸ ਭਵ ਸਾਗਰ ਤੋਂ ਤਰਨ ਤੋਂ, ਜਨਮ ਮਰਨ ਦੇ ਗੇੜ ਤੋਂ ਮੁਕਤ ਹੋਣ ਵਾਸਤੇ ਤੂੰ ਅਸਲੀ ਕਾਰਜ ਵਿੱਚ ਲੱਗ। ਉਹ ਅਸਲੀ ਕਾਰਜ ਪਰਮਾਤਮਾ ਨਾਮ ਜਪਣਾ। ਇੱਥੇ ਜੇ ਅਗਰ ਅਸੀਂ ਇਸ ਐਂਗਲ ਨਾਲ ਸੋਚਾਂਗੇ ਕਿ ਪਿਤਾ ਬੱਚਿਆਂ ਪਿੱਛੇ ਕੁਰਬਾਨ ਹੋ ਸਕਦਾ ਹੈ, ਮਾਤਾ ਆਪਣੇ ਧੀਆਂ ਪੁੱਤਰਾਂ ਪਿੱਛੇ ਕੁਰਬਾਨ ਹੋ ਸਕਦੀ ਹੈ, ਕੋਈ ਬੇਟਾ ਪਿਓ ਦੇ ਉੱਤੇ ਹਮਲਾ ਹੋਵੇ ਤੇ ਬੇਟਾ ਅੱਗੇ ਆ ਕੇ ਆਪਣੀ ਜਾਨ ਦੇ ਸਕਦਾ ਜਾਂ ਬੇਟੇ ਪਿੱਛੇ ਪਿਓ ਜਾਨ ਦੇ ਸਕਦਾ, ਮਰ ਮਿਟਣਗੇ ਇੱਕ ਦੂਜੇ ਪਿੱਛੇ। ਲੇਕਿਨ ਇਹ ਸੰਸਾਰ ਦੇ ਕੰਮ ਹੋਏਗਾ ਸਾਰਾ ਕੁਝ, ਸੰਸਾਰੀ ਜ਼ਿੰਦਗੀ ਬਚੇਗੀ, ਆਤਮਿਕ ਜ਼ਿੰਦਗੀ ਨਹੀਂ ਇਸ ਤਰ੍ਹਾਂ ਬਚਦੀ। ਆਤਮਿਕ ਜ਼ਿੰਦਗੀ ਕਿਸੇ ਗੁਰਮੁਖ ਕੋਲੋਂ ਮਿਲੇਗੀ, ਆਤਮਿਕ ਜ਼ਿੰਦਗੀ ਗੁਰੂ ਕੋਲੋਂ ਜਾ ਕੇ ਮਿਲੇਗੀ। ਜੀਵਨ ਦਾ ਮਨੋਰਥ ਵਿੱਚ ਸਾਥ ਦੇਣ ਵਾਲਾ ਕੋਈ ਮਿੱਤਰ ਨਹੀਂ, ਉਹ ਮਿੱਤਰ ਗੁਰਮੁਖ ਹੀ ਹੋ ਸਕਦਾ ਹੈ, ਉਹ ਗੁਰੂ ਹੀ ਹੋ ਸਕਦਾ ਹੈ। ਕੋਈ ਸੰਸਾਰ ਦਾ ਰਿਸ਼ਤਾ ਸਾਡੀ ਮੁਕਤੀ ਨਹੀਂ ਕਰ ਸਕਦਾ। ਖਾਣ ਪੀਣ ਦੇ ਪਦਾਰਥ, ਪਹਿਨਣ ਦੇ ਪਦਾਰਥ, ਦੁਨੀਆ ਦੀ ਸੁਵਿਧਾ ਸੁੱਖ ਦੇ ਸਕਦੇ ਨੇ। ਵਿਸ਼ਾ ਲੰਬਾ ਹੋ ਜਾਏਗਾ, ਅੱਜ ਇੱਥੇ ਸਮਾਪਤੀ ਕਰਨੀ। ਇਸ ਗੱਲ ਨੂੰ ਕੱਲ੍ਹ ਇਸ ਦਾ ਹੋਰ ਵਿਸਤਾਰ ਥੋੜ੍ਹਾ ਖੋਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।